ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਲਈ ਦੂਜਾ ਸੂਆ ਡੱਬੀ ਗੱਭਣ ਵਹਿੜ ਲੈ ਕੇ ਆਏ, ਠੰਡੀ ਸੀਲ ਫੁੱਲ ਆ। ਸਾਰੀ ਗੱਲਬਾਤ ਬਾਈ ਨਾਲ ਕਰਦੇ ਆ। ਆਓ ਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸਿਓ ਜੀ।
ਨਾਮ ਮੇਰਾ ਵੀਰੇ ਅਮਰ ਸਿੰਘ ਆ।
ਹਾਂਜੀ।
ਪਿੰਡ ਕੋਟਕਪੂਰਾ ਖੁਰਦ ਜੀ।
ਠੀਕ ਹੈ ਜੀ, ਤੇ ਇਹ ਵਹਿੜ ਦੀ ਡਿਟੇਲ ਦੱਸੋ।
ਵੀਰੇ ਪਹਿਲਾਂ ਨੇ ਚੌਵੀ ਪੱਚੀ ਕਿਲੋ ਦਿੱਤਾ, ਦੂਜੇ ਸੂਏ ਸੂੰਦੀ ਹੈ।
ਦੂਜੇ ਸੂਏ ਸੂੰਦੀ ਆ, ਤੇ ਇਸ ਵਾਰ ਕਿੰਨਾ ਦੁੱਧ ਕੱਢ ਸਕਦੇ?
ਪੱਚੀ ਕਿਲੋ ਹੀ ਕਵਾਂਗੇ ਵੀਰੇ, ਗਰਮੀ ਬਹੁਤ ਹੈ ਕਿ ਦੁੱਧ ਦਾ ਪਤਾ ਕੋਈ ਨਹੀਂ ਕਿੱਥੇ ਜਾਣਾ ਗਾਂ ਨੇ, ਠੀਕ ਆ। ਜੇ ਨੂੰ ਤੀਹ ਕਿਲੋ ਦੁੱਧ ਵੀ ਦੇ ਦੂਗੀ, ਚੰਗੀ ਸੰਭਾਈ ਵਾਲੇ ਘਰੇ ਜਾ ਦਿਨ ਵੀ ਹਫਤਾ ਲੈ ਜਾਣਾ ਵੈੜ ਨੇ, ਬਹੁਤ ਬਾਨਾ ਵੈੜ ਨੇ।
ਕਿੰਨੇ ਕੁ ਦਿਨ ਪਏ ਆ ਜੀ? ਦਿਨ ਕਿੰਨੇ ਕੁ ਲੈ ਜੂ? ਤੋਰ ਦਿਓ ਮਾੜੀ। ਦੇਖ ਸਕਦੇ ਬਹੁਤ ਸੋਹਣੀ ਵਹਿੜ, ਥੋੜੀ ਜਿਹੀ ਭਾਲ ਆ ਇੱਧਰਲੇ ਪਾਸੇ।
ਥਾਨੇ ਬਾਬਾ ਜੀ ਲਗਾ
ਵਹਿੜ ਪੂਰੀ ਸਾਫ ਸੁਥਰੀ ਆ, ਕੱਦ ਕਾਠ ਵਾਲੀ ਆ ਚੰਗੀ, ਥੋੜਾ ਥੋੜਾ ਸਿੰਗ ਆ ਇੱਕ ਪਾਸੇ ਦਾ ਮਾੜਾ ਆ, ਮਤਲਬ ਕਿ ਪੋਪਲਾ ਜਿਹਾ ਲੱਥਿਆ, ਦੂਜੇ ਪਾਸੇ ਦਾ ਝੁੰਗੀ ਜੀ ਆ, ਫੋਟਾਂ ਜਿਹੀਆਂ ਹੀ ਸਮਝ ਸਕਦੇ ਹੋ ਤੁਸੀਂ।
ਆ
ਬਹੁਤ ਸੋਹਣੀ ਵਹਿੜ ਆ, ਚੰਗੇ ਲੇਵੇ ਦੀ ਵਹਿੜ ਤੇ ਚੰਗਾ ਦੁੱਧ ਕੱਢੂਗੀ। ਬਾਈ ਕਹਿੰਦਾ ਚੌਵੀ ਪੱਚੀ ਕਿਲੋ ਦੁੱਧ ਕੱਢ ਦੂਗੀ ਇਸ ਵਾਰ ਵੀ, ਪਿਛਲੇ ਸੂਏ ਵੀ ਇੰਨਾ ਹੀ ਦਿੱਤਾ ਵੀ ਗਰਮੀ ਕਰਕੇ। ਤੇ ਸਿੰਗ ਤੁਸੀਂ ਸਿੰਗ ਦੇਖ ਸਕਦੇ ਹੋ, ਛੋਟਾ ਛੋਟਾ ਸਿੰਗ ਆ, ਐਵੇਂ ਫੋਟਾਂ ਜਿਹੀਆਂ ਫੁੱਟੀਆਂ ਮਾੜੀਆਂ ਮਾੜੀਆਂ। ਆਹ ਪਰਲਾ ਪਾਸਾ ਥੋੜਾ ਜਿਹਾ ਜ਼ਿਆਦੇ ਆ, ਤੇ ਇੱਧਰਲਾ ਤੁਸੀਂ ਦੇਖ ਸਕਦੇ ਜਮਾਂ ਇੰਚੀ ਡੇਢ ਇੰਚੀ ਹੋਊਗਾ ਵੱਧ ਤੋਂ ਵੱਧ। ਚੰਗੇ ਕੱਦ ਕਾਠ ਦੀ ਡੱਬੀ ਸੋਹਣੀ ਸਾਫ ਸੁਥਰੀ ਵਹਿੜ ਆ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਸੰਪਰਕ ਕਰ ਲਿਓ। ਰੇਟ ਕੀ ਸੀ ਜੀ?
ਰੇਟ ਪਚਵੰਜਾ ਹਜ਼ਾਰ।
ਰੇਟ ਪਚਵੰਜਾ ਹਜ਼ਾਰ ਬਾਈ ਨੇ ਬਿਲਕੁਲ ਜਾਇਜ਼ ਕਰਤਾ। ਚੌਵੀ ਪੱਚੀ ਕਿਲੋ ਦੁੱਧ ਵਾਲੀ ਵਹਿੜ ਪਚਵੰਜਾ ਹਜ਼ਾਰ ਚ ਅੱਜ ਕੱਲ੍ਹ ਦੇ ਰੇਟਾਂ 'ਚ ਨਹੀਂ ਮਿਲਦੀ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਸੰਪਰਕ ਕਰ ਲਿਓ। ਨੰਬਰ ਆਪਾਂ ਬੋਲ ਦਿੰਦੇ ਹਾਂ, ਨੰਬਰ ਬੋਲਿਓ ਜੀ। ਨੰਬਰ ਹੈਗਾ ਜੀ ਬਾਹਠ ਤਿੰਨ ਅਠਾਨਵੇਂ ਚਾਲੀ ਦੋ ਪਚਵੰਜਾ, ਬਾਕੀ ਸਕਰੀਨ ਤੇ ਨੰਬਰ ਲਾ ਦਾਂਗੇ। ਪਿੰਡ ਹੈਗਾ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ ਸੰਦਾਂ ਵਾਲੀ। ਤੇ ਸਾਰੀ ਆਪਾਂ ਡਿਟੇਲ ਤੁਹਾਨੂੰ ਦੱਸਤੀ ਆ, ਹੋਰ ਡਿਟੇਲ ਲੈਣੀ ਹੋਵੇ ਤਾਂ ਤੁਸੀਂ ਸੰਪਰਕ ਕਰ ਲਿਓ। ਪਚਵੰਜਾ ਹਜ਼ਾਰ 'ਚ ਵਹਿੜ ਤੁਹਾਡੇ ਘਰੇ ਆ ਜਾਊਗੀ ਜਾਇਜ਼, ਬਾਈ ਇਦੂ ਵੀ ਮਾਣ ਤਾਣ ਕਰ ਦੂ ਪਚਵੰਜਾ 'ਚੋਂ ਹੀ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਵੀਰ ਨਵੇਂ ਆ। ਧੰਨਵਾਦ।